ਅ, ਮੰਡਿਆਲਾ 'ਚ ਇੱਕ ਅ, ਬ- ਬੇਹੱਦ ਦਰਦਨਾਕ ਹਾਦਸਾ ਜਿਹੜਾ ਉਹ ਉਹ ਵਾਪਰਿਆ ਹੈ ਤੇ ਜਿਸ ਦੇ ਵਿੱਚ ਹੁਣ ਤੱਕ ਅ, ਸਾਡੇ ਸਾਹਮਣੇ ਆਈ ਹੈ ਤਾਂ ਉਸ ਮੁਤਾਬਕ ਹੁਣ ਤੱਕ ਇਹ ਦੋ ਵਿਅਕਤੀਆਂ ਦੀ ਜਿਹੜੀ ਉਹ ਮੌਤ ਹੋਈ ਹੈ ਤੇ ਇੱਕੀ ਦੇ ਕਰੀਬ ਜਿਹੜੇ ਉਹ ਇਹ, ਲੋਕ ਨੇ ਜਿਹੜੇ ਉਹ ਇਹ ਜ਼ਖਮੀ ਹੋਏ ਨੇ। ਤਾਂ ਇੱਕ ਵਾਰ ਮੁੜ ਤੋਂ ਤਸਵੀਰਾਂ ਤੁਹਾਡੇ ਨਾਲ ਉਸ ਖੌਫਨਾਕ ਮੰਜ਼ਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਉਹ ਐਲਪੀਜੀ ਗੈਸ ਦਾ ਜਿਹੜਾ ਉਹ ਇਹ ਕੈਂਟਰ ਆ ਤੇ ਇਹ ਉਹ ਮਹਿੰਦਰਾ ਪਿਕਅਪ ਗੱਡੀ ਹੈ ਜਿਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਅਨਿਕੇਤ ਕਿੱਥੇ ਆ?
ਆਉ ਆਉ।
ਅਨਿਕੇਤ, ਕਿਆ ਚਾਲੂ ਦੁਆਰਾ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਉਸ ਮੁਤਾਬਕ ਤੇ ਇੱਕੀ ਦੇ ਕਰੀਬ ਇਹ ਲੋਕ ਆ ਜਿਹੜੇ ਉਹ ਅਹ, ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਅਹ, ਸਾਂਝੀਆਂ ਕਰ ਰਹੇ ਹਾਂ। ਤਾਂ ਬੀਤੀ ਦੇਰ ਰਾਤ ਤੱਕ ਤਾਰਾ hoshiarpur news ਵੱਲੋਂ ਇਸ ਥਾਂ ਤੋਂ ਜਿਹੜੀਆਂ ਉਹ ਤਸਵੀਰਾਂ ਦਿਖਾਈਆਂ ਗਈਆਂ ਸੀ, ਕਿੰਨਾ ਭਿਆਨਕ blast ਹੋਵੇਗਾ। ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਕੈਂਟਰ ਹੈ, ਇਹ ਐਲਪੀਜੀ ਗੈਸ ਦਾ ਜਿਹੜਾ ਕੈਂਟਰ ਦੱਸਿਆ ਜਾ ਰਿਹਾ, ਤਾਂ ਉਸ ਦਾ ਕੀ ਹਸ਼ਰ ਹੋਇਆ। ਬੁਰੀ ਤਰ੍ਹਾਂ ਦੇ ਨਾਲ ਜਿਹੜਾ ਉਹ ਚਕਨਾਚੂਰ ਹੋ ਚੁੱਕਿਆ, ਟਾਇਰ ਤੱਕ ਹੈ ਜਿਹੜੇ ਉਹ ਨਹੀਂ ਬਚੇ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਬੁਰਾ ਹਾਦਸਾ ਹੋਇਆ ਹੋਵੇਗਾ। ਉਸ ਤੋਂ ਬਾਅਦ ਜੇਕਰ ਆਪਾਂ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਕਰੋੜਾਂ ਦੇ ਵਿੱਚ ਜਿਹੜਾ ਲੋਕਾਂ ਦਾ ਉਹ ਵੀ ਮਾਲੀ ਨੁਕਸਾਨ ਹੈ ਜਿਹੜਾ ਉਹ ਹੋਇਆ। ਤਾਂ ਮੈਂ ਹੋਰ ਕਰਦਾ ਤੇ ਨੁਕਸਾਨ ਹੋਇਆ। ਤਾਂ ਇਹ ਵੀ ਇਹ ਮੰਡਿਆਲਾ ਅੱਡੇ ਦੀਆਂ ਤਸਵੀਰਾਂ ਨੇ ਜਿੱਥੇ ਬੀਤੀ ਤੇ ਦੇਰ ਰਾਤ ਸਾਢੇ ਨੌ ਵਜੇ ਤੋਂ ਲੈ ਕੇ ਪੌਣੇ ਦਸ ਦੇ ਕਰੀਬ ਦੱਸਿਆ ਜਾ ਰਿਹਾ ਇਹ ਹਾਦਸਾ ਵਾਪਰਦਾ। ਤੇ ਹਾਦਸਾ ਉਸ ਵਕਤ ਵਾਪਰਦਾ ਜਦੋਂ ਇਹ ਐਲਪੀਜੀ ਐਲਪੀਜੀ ਗੈਸ ਦਾ ਜਿਹੜਾ ਇਹ ਟਰੱਕ ਆ, ਕੈਂਟਰ ਹੈ, ਜਦੋਂ ਇੱਧਰ ਨੂੰ ਮੁੜ ਰਿਹਾ ਹੁੰਦਾ ਤੇ ਇੱਕ ਮਹਿੰਦਰਾ ਪਿਕਅਪ ਤੇ ਗੱਡੀ ਦੇ ਨਾਲ ਜਿਹੜੀ ਉਹ ਟੱਕਰ ਹੁੰਦੀ ਹੈ, ਹਾਦਸਾ ਹੁੰਦਾ, ਜਿਸ ਤੋਂ ਬਾਅਦ ਇਹ ਸਾਰਾ ਇਹ ਹਾਦਸਾ ਵਾਪਰਦਾ। ਤੇ ਕਾਫੀ ਇਹ ਜ਼ਿਆਦਾ ਭਿਆਨਕ ਮੰਜ਼ਰ ਹੈ ਜਿਹੜਾ ਉਹ ਰੇ- ਦੇਰ ਰਾਤ ਨੂੰ ਵੇਖਣ ਨੂੰ ਮਿਲਿਆ ਸੀਗਾ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਇੱਥੇ ਸਥਾਨਕ ਲੋਕਾਂ ਦਾ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਦੁਕਾਨਾਂ ਦਾ ਨੁਕਸਾਨ ਹੋਇਆ। ਤੇ ਜੇਕਰ ਆਪਾਂ ਮਾਲੀ ਨੁਕਸਾਨ ਦੀ ਗੱਲ ਕ- ਕਰੀਏ ਤਾਂ ਕਰੋੜਾਂ ਦੇ ਵਿੱਚ ਇਹ ਨੁਕਸਾਨ ਹੈ ਜਿਹੜਾ ਜਾ- ਇਹ ਹੋਇਆ। ਇਹ ਤਸਵੀਰ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਮੋਟਰਸਾਈਕਲ, ਐਕਟਿਵਾ ਜਿਹੜੇ ਇੱਥੇ ਇਹ ਵਾਹਨ ਹੈ ਜਿਹੜੇ ਉਹ ਖੜੇ ਹੋਏ ਸੀ ਆਏ ਸੀ, ਉਹ ਵੀ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਉਹ ਜਲ ਕੇ ਖਾਕ ਹੋ ਚੁੱਕੇ ਨੇ, ਰਾਖ ਹੋ ਚੁੱਕੇ ਨੇ। ਤਾਂ ਇੱਕ ਬੇਹੱਦ ਭਿਆਨਕ ਹਾਦਸਾ ਜਿਹੜਾ ਉਹ ਇਹ ਬੀਤੀ ਦੇਰ ਰਾਤ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ ਤੇ ਇੱਕੀ ਲੋਕਾਂ ਦਾ ਜ਼ਖਮੀ ਹੋਣ ਦੀ ਖਬਰ ਮੈਨੂੰ ਦੱਸੀ ਜਾ ਰਹੀ ਹੈ ਤੇ ਦੋ ਲੋਕਾਂ ਦੀ ਮੌਤ ਦੀ ਜਿਹੜੀ ਅਜੇ ਤੱਕ ਪੁਸ਼ਟੀ ਹੈ ਉਹ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ।
ਉਹਨਾਂ ਦੇ ਉਦਾਂ
ਤਾਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਦੋਂ ਇਹ ਹਾਦਸਾ ਵਾਪਰਦਾ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਐਂਬੂਲੈਂਸਾਂ
ਵਾਲੀ।
ਦੇ ਵਿੱਚ ਲਿਜਾਇਆ ਜਾਂਦਾ ਹੈ ਜਿਹੜਾ ਉੱਥੇ ਪੀੜਤਾਂ ਨੂੰ। ਤਾਂ ਸਥਾਨਕ ਵਾਸੀ ਵੀ ਸਾਡੇ ਨਾਲ ਮੌਜੂਦ ਨੇ। ਇਹ ਦੱਸਿਆ ਜਾ ਰਿਹਾ ਕਿ ਮੌਕੇ ਤੇ ਭਾਈ ਸਾਹਿਬ ਮੌਜੂਦ ਨੇ। ਤੇ ਕਿਹੜੇ ਜੀ? ਤੇ ਜਦੋਂ ਅਹ, ਦੇਰ ਰਾਤ ਫਿਰ ਐਂਬੂਲੈਂਸਾਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਅਹ, ਜਿਹੜੇ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿਖੇ ਉਹਨਾਂ ਨੂੰ ਲਿਜਾਇਆ ਜਾਂਦਾ, ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਤੋਂ ਉਹਨਾਂ ਨੂੰ ਤੇ ਇੱਕ ਨਿੱਜੀ ਹਸਪਤਾਲ ਆਈਯੂਆਈ ਮੈਡੀਕਲ ਲਿਵਾਸਾ ਹਸਪਤਾਲ ਲਈ ਰੈਫਰ ਕਰ ਦਿੱਤਾ ਜਾਂਦਾ ਹੈ, ਜਿੱਥੇ ਕਿ ਨੌ ਤੋਂ ਦਸ ਵਿਅਕਤੀ ਆ ਜਿਹੜੇ ਅਜੇ ਵੀ ਉਹ ਜਿਹੜੇ ਇਲਾਜ ਅਧੀਨ ਨੇ, ਜਿਨ੍ਹਾਂ ਦਾ ਇਲਾਜ ਆ ਉਹ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਉਸ ਇਹ ਬਿਲਕੁਲ ਜਿਹੜੀਆਂ ਪਹਿਲੀਆਂ ਤਸਵੀਰਾਂ ਉਹ ਦਾ hoshiarpurnews channel ਦੇ ਤੁਸੀਂ ਇਹ ਮਾਧਿਅਮ ਰਾਹੀਂ ਵੇਖ ਰਹੇ ਹੋ। ਸਭ ਤੋਂ ਦੇਖੋ ਕਿ ਕਿੰਨਾ ਭਿਆਨਕ ਹਾਦਸਾ ਹੋਇਆ ਹੋਵੇਗਾ ਤੇ ਜਿਹੜਾ ਉਹ ਟਰੱਕ ਹੈ ਪੂਰੀ ਤਰ੍ਹਾਂ ਦੇ ਨਾਲ ਉਹ ਰਾਵਣ ਤੋਂ ਚੁੱਕਿਆ ਹੈ। ਤਾਂ ਦੇਰ ਰਾਤ ਦਾ ਜਿਹੜਾ ਸਮੁੱਚਾ ਅਮਲਾ ਹੈ ਉਹ ਵੀ ਮੌਕੇ ਤੇ ਪਹੁੰਚਿਆ। ਤੇ ਚਾਹੇ ਆਪਾਂ ਗੱਲ ਕਰ ਲਈਏ, ਚਾਹੇ ਆਪਾਂ ਇਹ ਤੇ ਚਾਹੇ ਆਪਾਂ ਅਹ, ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚਾਸੀ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ dr ravjot ਹੋਰਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਕੱਲ ਮੌਕੇ ਤੇ ਪਹੁੰਚੇ ਸੀ। ਡੇ- deputy commissioner madam Ashika Jain, S S P Sandeep Kumar Malik ਆ, ਜਿਹੜੇ ਤਮਾਮ ਆਲਾ ਅਧਿਕਾਰੀ ਆ ਜਿਹੜੇ ਉਹ ਪਹੁੰਚੇ ਹੋਏ ਸੀ। ਤਾਂ ਹੁਣ ਵੀ ਇਹ ਤਸਵੀਰਾਂ ਅਸੀਂ ਬਿਲਕੁਲ ਨਜ਼ਦੀਕ ਤੋਂ ਤੁਹਾਨੂੰ ਉਸ ਕੈਂਟਰ ਦੀਆਂ ਦਿਖਾ ਰਹੇ ਹਾਂ ਜਿਸ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਇੱਕ ਵੱਡਾ ਇਹ ਕੈਂਟਰ ਆ ਜਿਸ ਦੇ ਵਿੱਚ ਐਲਪੀਜੀ ਗੈਸ ਆ ਜਿਹੜੀ ਉਹ ਭਰੀ ਹੁੰਦੀ ਹੁੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਜਿਵੇਂ ਇਸ ਪਿੰਡ ਵੱਲ ਨੂੰ ਇਹ ਮੋੜ ਕੱਟਦਾ ਤਾਂ ਉਸ ਵਕਤ ਇਹ ਹਾਦਸਾ ਵਾਪਰਦਾ ਹੈ ਤੇ ਇੱਕ ਮਹਿੰਦਰਾ ਪਿਕਅਪ ਗੱਡੀ ਆ ਜਿਹੜੀ ਉਹ ਉਸ- ਇਸ ਦੇ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਇਹ ਹਾਦਸਾ ਇਹ ਵਾਪਰਦਾ ਹੈ। ਤਾਂ ਦੂਜੇ ਪਾਸੇ ਤੁਹਾਨੂੰ ਨੁਕਸਾਨ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਦਿੰਦੇ ਹਾਂ। ਸਥਾਨਕ ਲੋਕਾਂ ਦਾ ਜਿਹੜਾ ਉਹ ਕਾਫੀ ਇਹ, ਜ਼ਿਆਦਾ ਨੁਕਸਾਨ ਵੀ ਹੋਇਆ ਹੈ। ਤੇ ਤਾਂ ਹੁਣ ਫਰੰਟ ਦੀਆਂ ਤਸਵੀਰਾਂ ਅਸੀਂ ਜਿਹੜੀਆਂ ਤੁਹਾਨੂੰ ਇਹ, ਦਿਖਾ ਰਹੇ ਹਾਂ, ਤਾਂ ਇਹ ਤਸਵੀਰਾਂ ਦੇਖੋ, ਕਾਫੀ ਡਰਾਉਣੀਆਂ ਤਸਵੀਰਾਂ ਨੇ ਇਹ। ਤੇ ਤਸਵੀਰਾਂ ਵੇਖ ਕੇ ਤੁਸੀਂ ਇਹ, ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜਿਹੜਾ ਉਹ ਭਿਆਨਕ ਮੰਜ਼ਰ ਆ ਦੇਰ ਰਾਤ ਵਾਪਰਿਆ ਹੋਵੇਗਾ। ਤਾਂ ਦੇਰ ਰਾਤ ਰਾਤ ਤੱਕ ਵੀ ਜਦੋਂ ਅਸੀਂ ਕਵਰੇਜ ਕਰ ਰਹੇ ਸੀ, ਇਹੀ ਗੱਲ ਕਹਿ ਰਹੇ ਸੀ ਕਿ ਸਾਰੇ ਉਸ ਪਰਮਪਿਤਾ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰੋ ਕਿ ਜੋ ਲੋਕ ਜ਼ਖਮੀ ਹੋਏ ਨੇ ਉਹ ਠੀਕ ਠਾਕ ਮੁੜ ਤੋਂ ਆਪਣੇ ਘਰਾਂ ਦੇ ਵਿੱਚ ਆਬਾਦ ਹੋਣ, ਮੁੜ ਕੇ ਠੀਕ ਹੋ ਕੇ ਤੰਦਰੁਸਤ ਹੋ ਕੇ ਆਪਣੇ ਘਰਾਂ ਦੇ ਵਿੱਚ ਆਉਣ। ਤਾਂ ਇਸ ਗਲੀ ਦੇ ਵਿੱਚ ਵੀ ਜਿਹੜਾ ਉਹ ਦੇਖੋ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ, ਜੋ ਅਹ, ਦੁਕਾਨਾਂ ਨੇ, ਵਾਹਨ ਹੈ ਜਿਹੜੇ ਉਹ ਲੋਕਾਂ ਦੇ ਉਹ ਸੜੇ ਨੇ ਜਿਹੜੇ ਉੱਥੇ ਦੁਕਾਨ ਦੇ ਬਾਹਰ ਖੜੇ ਸੀ। ਤਾਂ ਦੇਖੋ ਸ਼ਟਰ ਤੱਕ ਹੈ ਜਿਹੜੇ ਉਹ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ ਇਸ blast ਤੋਂ ਬਾਅਦ। ਤਾਂ ਇਧਰ ਦੂਜੇ ਪਾਸੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ, ਸੱਤ ਦੇ ਕਰੀਬ ਇਹ ਦੁਕਾਨਾਂ ਨੇ, ਤਾਂ ਜਿਨ੍ਹਾਂ ਦਾ ਬੇਹੱਦ ਇਹ ਬੁਰੇ ਤਰੀਕੇ ਦੇ ਨਾਲ ਨੁਕਸਾਨ ਹੋਇਆ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਇਹ ਵੇਖ ਸਕਦੇ ਹੋ ਕਿੰਨਾ ਭਿਆਨਕ ਮੰਜ਼ਰ ਹੋਵੇਗਾ, ਜਿਸ ਤੋਂ ਬਾਅਦ ਇਹ ਅਜਿਹਾ ਜਿਹੜਾ ਅਹ, ਹਾਲ ਹੋਇਆ। ਇਹ ਦੁਕਾਨਾਂ ਦਾ, ਸਥਾਨਕ ਲੋਕਾਂ ਦਾ ਕਾਫੀ ਜ਼ਿਆਦਾ ਜਿਹੜਾ ਉਹ ਇਹ ਨੁਕਸਾਨ ਹੋਇਆ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਇਹ ਵੇਖ ਸਕਦੇ ਹੋ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ, ਦੇਖੋ, ਬਿਜਲੀ ਦੇ ਤਾਰਾਂ ਦੀ ਗੱਲ ਕਰ ਲਈ, ਖੰਭਿਆਂ ਦੀ ਗੱਲ ਕਰ ਲਈ, ਤਾਂ ਦੇਰ ਰਾਤ ਤੱਕ ਜਿਹੜੀ ਉਹ ਬਿਜਲੀ ਹੈ ਜਿਹੜੀ ਅਜੇ ਤੱਕ ਵੀ ਬੰਦ ਦੱਸੀ ਜਾ ਰਹੀ ਹੈ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਇਹ ਬਿਜਲੀ ਵਿਭਾਗ ਦਾ ਵੀ ਹੋਇਆ। ਤਾਂ ਇਸ ਤੋਂ ਇਲਾਵਾ ਦੇਖੋ, ਇੱਕ ਇੱਥੇ ਸ਼ੋਰੂਮ ਦੱਸਿਆ ਜਾ ਰਿਹਾ ਸੀ ਇੱਕ ਛੋਟਾ ਜਿਹਾ, ਤਾਂ ਤਾਂ ਉਸ ਦਾ ਵੀ ਜਿਹੜਾ ਕਾਫੀ ਇਹ ਜ਼ਿਆਦਾ ਜਿਹੜਾ ਇਸ ਸ਼ੋਰੂਮ ਦਾ ਜਿਹੜਾ ਉਹ ਨੁਕਸਾਨ ਹੋਇਆ। ਤਾਂ ਤਸਵੀਰਾਂ ਵੀ ਵੀ ਅਸੀਂ ਤੁਹਾਨੂੰ ਅੰਦਰ ਜਾ ਕੇ ਦਿਖਾ ਦਿੰਦੇ ਆ। ਤੇ ਇਸ ਇਹ ਜਿਹੜਾ ਬੂਟਾਂ ਦਾ ਸ਼ੋਰੂਮ ਸੀ, ਇੱਕ ਕਾਫੀ ਵੱਡਾ ਸ਼ੋਰੂਮ ਹੈ, ਤਾਂ ਸੁਭਾਵਿਕ ਹੈ ਕਿ ਕਾਫੀ ਮਹਿੰਗਾ ਲੱਖਾਂ ਰੁਪਏ ਦਾ ਸਮਾਨ ਹੈ ਜਿਹੜਾ ਇੱਥੇ ਪਿਆ ਹੋਵੇਗਾ, ਤਾਂ ਕਾਫੀ ਜ਼ਿਆਦਾ ਇਸ ਥਾਂ ਤੇ ਵੀ ਇਹ ਨੁਕਸਾਨ ਹੋਇਆ। ਤਾਂ ਕੁੱਲ ਮਿਲਾ ਕੇ ਜੇਕਰ ਆਪਾਂ ਸਥਾਨਕ ਲੋਕ ਲੋਕਾਂ ਦੇ ਨੁਕਸਾਨ, ਭਾਈ ਤੁਹਾਡੀ ਦੁਕਾਨ ਸੀਗੀ, ਕਿੰਨਾ ਕੁ ਭਾਜੀ ਇਹ ਨੁਕਸਾਨ ਹੋ ਗਿਆ ਹੈ ਤੁਹਾਡਾ ਤਾਂ?
ਭਾਜੀ, ਮੇਰਾ ਜੀ ਤਕਰੀਬਨ ਵੀਹ ਲੱਖ ਦਾ, ਵੀਹ ਪੱਚੀ ਲੱਖ ਦਾ ਨੁਕਸਾਨ ਹੋ ਗਿਆ ਜੀ।
ਜੀ ਭਾਜੀ, ਹੁਣ ਹਾਲਾਤ ਕੀ ਨੇ? ਜਦੋਂ ਦੇਰ ਰਾਤ ਇਹ ਭਿਆਨਕ ਮੰਜ਼ਰ ਵਾਪਰਦਾ ਹੈ, ਉਸ ਵਕਤ ਕੀ ਹਾਲਾਤ ਸੀਗੇ, ਤਾਂ ਹਾਦਸਾ ਵਾਪਰਿਆ ਕਿਵੇਂ, ਥੋੜਾ ਦਰਸ਼ਕਾਂ ਨੂੰ ਇਹ ਜਾਣਕਾਰੀ।
ਬਹੁਤ ਜ਼ਬਰਦਸਤ ਵਾ- ਵਾਪਰਿਆ ਤੇ ਸਰ ਇੱਧਰ ਨੂੰ ਸਿਲੰਡਰ ਜਿਹੜਾ ਸੀਗਾ, ਗੈਸ ਸਿਲੰਡਰ ਇੱਧਰ ਨੂੰ ਮਤਲਬ ਲਿੰਕ ਰੋਡ ਤੇ ਆ ਰਿਹਾ ਸੀ। ਉਹਨਾਂ ਦਾ ਪਹਿ- ਪਹਿਲਾਂ ਗੱਲ ਇਹ ਆ ਵੀ ਇੱਧਰ ਨੂੰ ਉਹਨੂੰ ਆਉਣਾ ਨਹੀਂ ਚਾਹੀਦਾ ਸੀਗਾ। ਇਹ ਇੱਧਰ ਦੋ ਨੰਬਰ ਦਾ ਕੰਮ ਚੱਲਦਾ ਆ ਤੇ ਤਦ ਕਰਕੇ ਇੱਧਰ ਸਿਲੰਡਰ ਸਾਰੇ ਮਤਲਬ ਇੱਧਰ ਅਸੀਂ ਸਾਡੀ ਇਹੀ ਮਤਲਬ ਮੰਗ ਆ ਵੀ ਇੱਧਰ ਸਿਲ- ਗੈਸ ਜਿਹੜਾ ਸਿਲੰਡਰ ਆ ਨਾ ਆਵੇ। ਉਹਦੇ ਨਾਲ ਦੇਖੋ ਕਿੰਨੀਆਂ ਨੁਕਸਾਨ ਹੋਇਆ, ਕਿੰਨੀਆਂ ਤੁਹਾਡੇ ਸਾਹਮਣੇ ਕਿੰਨੇ ਝੁਲਸੇ ਆ ਬੰਦੇ, ਸਾਰਾ ਕੁਝ ਨੁਕਸਾਨ ਹੋਇਆ ਜੀ।
ਬਟ ਭਾਜੀ, ਉਹ ਅਹ, ਇਹ ਜਿਹੜਾ ਕੈਂਟਰ ਹੈ ਇਹ ਪਿੰਡ ਵੱਲ ਨੂੰ ਮੁੜਿਆ ਤੇ ਅੱਗੇ ਕਿੱਧਰ ਨੂੰ ਜਾ ਰਿਹਾ ਸੀਗਾ? ਜਿਹੜਾ ਸਾਰੇ ਲੋਕ ਕਹਿ ਰਹੇ ਕਿ ਕੰਮ ਹੋ ਰਿਹਾ ਕੋਈ ਦੋ ਨੰਬਰ ਦਾ, ਕੀ ਕੰਮ ਹੋ ਰਿਹਾ, ਥੋੜਾ ਖੁੱਲ ਕੇ ਜਾਣਕਾਰੀ।
ਦੋ ਤਿੰਨ ਜੀ ਪਿੰਡ ਹੈਗਾ ਇੱਧਰ ਤੇ ਉਹ ਮਤਲਬ ਉੱਧਰ ਜਾ ਰਿਹਾ ਤੇ ਉੱਧਰ ਕੰਮ ਜੋ ਵੀ ਹੁੰਦਾ ਆ ਉਹ ਸਾਰਿਆਂ ਨੂੰ ਪਤਾ ਹੀ ਹੈ ਜੀ।
ਜੀ।
ਇਸ ਕਰਕੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ।
ਜੀ, ਤੇ ਤੁਹਾਡਾ ਭਾਜੀ ਕਿੰਨਾ ਵੀਹ ਲੱਖ ਦਾ ਨੁਕਸਾਨ ਦੱਸਿਆ ਜਾ ਰਿਹਾ ਜੀ?
ਘੱਟੋ ਘੱਟ ਵੀਹ ਪੱਚੀ ਲੱਖ ਦਾ ਨੁਕਸਾਨ ਹੋਇਆ। ਹੁਣ ਦੇਖੋ ਤੁਸੀਂ, ਇਹਨੂੰ ਮਿਹਨਤ ਨਾਲ ਸਾਰਾ ਅੱਡਾ ਸਾਰਾ ਨੁਕਸਾਨਿਆ ਗਿਆ ਜੀ। ਇਹਨੂੰ ਪੂਰਾ ਕਰਨ ਲਈ ਪਤਾ ਨਹੀਂ ਕਿੰਨਾ ਸਮਾਂ ਲੱਗਣਾ ਜੀ।
ਬਿਲਕੁਲ ਜੀ। ਤੇ ਉੱਦਾਂ ਭਾਜੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ? ਠੀਕ ਹੋ ਜਿਹੜੇ?
ਭਾਜੀ, ਨੁਕਸਾਨ ਨਹੀਂ ਹੋਇਆ। ਅਸੀਂ ਬੱਚਿਆਂ ਨੂੰ ਬੜੀ ਮੁਸ਼ਕਲ ਨਾਲ ਬਚਾਇਆ। ਸਾਡਾ ਘਰ ਬਿਲਕੁਲ ਨਜ਼ਦੀਕ ਆ।
ਜੀ।
ਘ- ਅੱਗ ਦੀਆਂ ਲਪਟਾਂ ਬਿਲਕੁਲ ਸਾਡੇ ਘਰ ਜਾ ਰਹੀਆਂ ਸੀਗੀਆਂ।
ਜੀ, ਠੀਕ ਨੇ ਬੱਚੇ? ਠੀਕ ਹੈ ਪਰਿਵਾਰ? ਠੀਕ ਹੈ ਜੀ।
ਬੜੀ ਮੁਸ਼ਕਲ ਨਾਲ ਭਾਜੀ ਸੱਟਾਂ ਚੋਟਾਂ ਲੱਗੀਆਂ, ਬੜੀ ਮੁਸ਼ਕਲ ਨਾਲ ਜੱਦੋ ਜਹਿਦ ਨਾਲ ਬਚਾਏ ਆ ਬੱਚੇ।
ਜੀ। ਭਾਜੀ, ਟੋਟਲ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਕਿ ਸੈਂਕੜਿਆਂ ਦੇ ਦੁਕਾਨਾਂ ਹੋ ਗਏ, ਚਾਲੀ ਪੰਜਾਹ ਦੁਕਾਨਾਂ ਦਾ ਨੁਕਸਾਨ ਹੋਇਆ ਹੋਊਗਾ ਜਾਂ ਇਸ ਤੋਂ ਵੱਧ ਹੋ ਸਕਦਾ ਹੈ।
ਪੰਜਾਹ ਦਾ ਦੁਕਾਨਾਂ ਨੁਕਸਾਨ ਹੋਇਆ ਭਾਜੀ।
ਭਾਜੀ, ਕੀ ਮੰਗ ਕਰਦੇ ਹੋ? ਦੇਰ ਰਾਤ ਜਦੋਂ ਕੈਬਨਿਟ ਮੰਤਰੀ ਪਹੁੰਚਦੇ ਆ ਇੱਥੇ, ਤਾਂ ਅਹ, ਮੇਰੇ ਵੱਲੋਂ ਵੀ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਇੱਕ ਮੀਡੀਆ ਕਰਮੀ ਦੇ ਤੌਰ ਤੇ ਕਿ ਮੁਆਵਜ਼ੇ ਦੀ ਮੁਆਵਜ਼ੇ ਲਈ ਕੀ ਕੀਤਾ ਜਾਵੇਗਾ, ਕਿਉਂਕਿ ਮੈਨੂੰ ਲੱਗਦਾ ਕਰੋੜਾਂ ਦਾ ਨੁਕਸਾਨ ਹੈ ਜਿਹੜਾ ਇਹ ਹੋਇਆ ਗਿਆ ਜੀ।
ਕਰੋੜਾਂ ਨੁਕਸਾਨ ਆ, ਮੁਆਵਜ਼ੇ ਦੀ ਮੰਗ ਕਰਦੇ ਆ। ਅਸੀਂ ਕੈਬਨਿਟ ਮੰਤਰੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇੱਧਰ ਨੂੰ ਜਿਹੜਾ ਟੈ- ਗੈਸ ਸਿਲੰਡਰ ਹੈ ਨਾ, ਉਹ ਆਉਣਾ ਨਹੀਂ ਚਾਹੀਦਾ ਬਿਲਕੁਲ ਵੀ। ਇਸ ਕਰਕੇ ਜੇ ਮਤਲਬ ਅਸੀਂ ਅੱਜ ਦੇਖਦੇ ਹਾਂ ਜਾਂ ਫਿਰ ਜਾਮ ਕਰਾਂਗੇ। ਸਾਰੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਉਹ ਆ, ਮਤਲਬ ਅੱਜ ਅੱਜ ਤੋਂ ਬਾਅਦ ਇੱਧਰ ਸਿਲੰਡਰ ਦੀ ਐਂਟਰੀ ਨਹੀਂ ਹੋਣ ਦੇਵਾਂਗੇ।
ਬਿਲਕੁਲ ਭਾਜੀ, ਚਾਹੀਦਾ ਵੀ ਹੈ। ਤੇ ਜਿਹੜਾ ਉੱਪਰ ਨੁਕਸਾਨ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਕਾਫੀ ਵੱਡਾ ਸ਼ੋਰੂਮ ਹੈ, ਕਾਫੀ ਵਧੀਆ ਢੰਗ ਦੇ ਨਾਲ ਬਣਾਇਆ ਹੋਇਆ ਸੀ, ਤਾਂ ਹੁਣ ਇਹ ਤੇ ਜੀ ਤਾਂ ਹੁਣ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਅਹ, ਭਾਜੀ ਹੁਣਾਂ ਦਾ ਹੋਇਆ, ਦੁਕਾਨ ਮਾਲਕ ਨੇ। ਤਾਂ ਸਰਕਾਰ ਪਾਸੋਂ ਮੰਗ ਵੀ ਕੀਤੀ ਹੈ ਕਿ ਜ਼ਰੂਰ ਤੇ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਤਾਂ ਦੇਣਾ ਵੀ ਬਣਦਾ ਹੈ, ਕਿਉਂਕਿ ਇੱਕ ਇੱਕ ਵੱਡਾ ਜਿਹੜਾ ਦੋਸ਼ ਉਹ ਲੱਗ ਰਿਹਾ ਕਿ ਇਹ ਜਿਹੜਾ ਤੇਲ ਦਾ ਟੈਂਕਰ ਆ, ਦੇਖੋ ਇੱਕ ਲਿੰਕ ਰੋਡ ਆ ਪਿੰਡ ਦੀ, ਪਿੰਡ ਦੀ ਇੱਕ ਛੋਟੀ ਜਿਹੀ ਸੜਕ ਆ, ਮਹਿਜ਼ ਦਸ ਤੋਂ ਬਾਰਾਂ ਫੁੱਟੀ ਇਹ ਸੜਕ ਹੈ, ਜਿਸ ਥਾਂ ਤੋਂ ਇਸ ਇਹ ਕੈਂਟਰ ਨੇ ਜਿਹੜਾ ਉਹ ਗੁਜ਼ਰਨਾ ਸੀ। ਤਾਂ ਦੱਸਿਆ ਜਾ ਰਿਹਾ, ਇਹਨਾਂ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੋਈ ਜਿਹੜਾ ਇਹ ਅੱਗੇ ਜਾ ਕੇ ਹੋਰ ਪਿੰਡ ਦੇ ਵਿੱਚ ਜਿਹੜਾ ਕੋਈ ਦੋ ਨੰਬਰ ਦਾ ਕੰਮ ਕੋਈ ਗਾ- ਅਹ ਗੈਸ ਵਗੈਰਾ ਦਾ ਚੱਲਦਾ ਤਾਂ ਉਸ ਥਾਂ ਤੇ ਜਾਣਾ ਚਾਹੀਦਾ ਸੀਗਾ, ਤੇ ਹੁਣ ਬਿਲਕੁਲ ਵੀ ਜਿਹੜੀ ਇਹਦੀ ਐਂਟਰੀ ਹੈ ਨਾ ਪਿੰਡਾਂ ਦੇ ਵਿੱਚ ਉਹ ਤੇ ਬੈਨ ਹੋਣੀ ਚਾਹੀਦੀ ਹੈ। ਸੋ ਸੁਭਾਅ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਵੱਡਾ ਹਾਦਸਾ ਜਿਹੜਾ ਉਹ ਹੋਇਆ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ। ਤਾਂ ਸਾਹਮਣੇ ਵੀ ਛੇ ਤੋਂ ਸੱਤ ਦੇ ਕਰੀਬ ਦੁਕਾਨਾਂ ਨੇ ਜਿਨ੍ਹਾਂ ਦਾ ਬੇਹੱਦ ਬੁਰੇ ਤਰੀਕੇ ਦੇ ਨਾਲ ਨੁਕਸਾਨ ਹੋਇਆ। ਤਾਂ ਤਸਵੀਰਾਂ ਅਦਾਰਾ hoshiarpurnews ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਦੇਰ ਰਾਤ ਹੁਸ਼ਿਆਰਪੁਰ ਦੇ ਅੱਡਾ ਮੰਡਿਆਲਾ ਦੇ ਵਿੱਚ ਇੱਕ ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਦਾ ਹੈ, ਤੇ ਇਸ ਹਾਦਸੇ ਦੇ ਵਿੱਚ ਹੁਣ ਤੱਕ ਦੇ ਆਪਾਂ ਇਹ ਨੁਕਸਾਨ ਦੀ ਗੱਲ ਕਰੀਏ, ਜ਼ਿਆਦਾ ਨੁਕਸਾਨ ਹੈ ਜਿਹੜਾ, ਇਹ ਨੁਕਸਾਨ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਕਰੋੜਾਂ ਦਾ ਨੁਕਸਾਨ ਹੈ ਜਿਹੜਾ ਉਹ ਇੱਥੋਂ ਆਮ ਇਹ, ਲੋਕਾਂ ਦਾ ਹੋਇਆ। ਤਾਂ ਦੂਜੇ ਪਾਸੇ ਆਪਾਂ ਇਹ, ਗੱਲ ਕਰੀਏ ਤਾਂ ਇੱਕੀ ਦੇ ਕਰੀਬ ਆ ਜਿਹੜੇ ਉਹ ਵਿਅਕਤੀ ਜ਼ਖਮੀ ਹੋਏ ਨੇ, ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ, ਲਿਸਟ ਪਹੁੰਚੀ ਹੈ, ਤੇ ਦੋ ਵਿਅਕਤੀਆਂ ਦੀ ਹੈ ਜਿਹੜੀ ਉਹ ਹੁਣ ਤੱਕ ਇਹ, ਮੌਤ ਹੋਈ ਹੈ। ਤਾਂ ਕਾਫੀ ਤੇ ਅਹ, ਤੇ ਹਾਂਜੀ, ਕਿੰਨੇ ਦੱਸ ਰਹੇ ਜੀ?
ਤਿੰਨ ਵਿਅਕਤੀਆਂ ਦੀ ਮੌਤ ਹੋਈ ਆ, ਦੋ ਸੀਰੀਅਸ ਆ ਹਸਪਤਾਲ ਦੇ ਵਿੱਚ। ਤਿੰਨ ਤਿੰਨ ਚਾਰ ਬੰਦੇ ਦੀ ਮੌਤ ਹੋ ਗਈ, ਬਾਕੀ ਸੀਰੀਅਸ ਹੀ ਆ ਰਹੇ।
ਹਾਂਜੀ, ਬਾਕੀ ਕੋਈ ਨਿੱਜੀ ਹਸਪਤਾਲ ਦੇ ਵਿੱਚ ਵੀ ਰੈਫਰ ਕੀਤੇ ਆ ਬੰਦੇ ਜੀ।
ਹਾਂਜੀ ਹਾਂਜੀ ਰੈਫਰ ਕੀਤੇ ਗਏ ਆ।
ਤੁਸੀਂ ਇੱਥੋਂ ਦੇ ਸਥਾਨਕ ਵਾਸੀ ਹੋ ਜੀ?
ਹਾਂਜੀ, ਮੰਡਿਆਲਾ ਦੇ ਵਸਨੀਕ ਹੈ ਜੀ।
ਅੱਛਾ, ਮੰਡਿਆਲਾ ਦੇ ਹੋ ਜੀ।
ਹਾਂਜੀ ਹਾਂਜੀ
ਤਾਂ ਜਿਵੇਂ ਉਹ ਭਾਈ ਸਾਹਿਬ ਨੇ ਦੱਸਿਆ, ਕਹਿੰਦੇ ਦੋ ਨੰਬਰ ਦਾ ਕੰਮ ਹੈ ਜੀ, ਸਿੱਧੇ ਤੌਰ ਤੇ ਅੱਗੇ ਜਾ ਕੇ ਚੱਲ ਰਿਹਾ ਹੈ।
ਹਾਂਜੀ ਚੱਲਦੇ ਆ। ਦੇਖੋ ਜੀ, ਢਾਬੇ ਖੁੱਲੇ ਹੋਏ, ਸਰਕਾਰ ਨੇ ਠੇਕੇ ਰੋਡ ਦੇ ਉੱਤੇ ਖੋਲੇ ਹੋਆ। ਇਹ ਹੁਣ ਡਰਾਈਵਰ ਪਤਾ ਕੀ ਕਰਦੇ ਆ, ਇੱਥੇ ਲਿਆ ਕੇ ਗੱਡੀਆਂ ਕਿਤੇ ਦਾਰੂ ਪੀ ਕੇ ਤਾਂ ਰੋਟੀਆਂ ਇੱਥੇ ਢਾਬਿਆਂ ਤੇ ਬਹਿ ਕੇ ਖਾਂਦੇ ਆ, ਤੇ ਸਿਲੰਡਰ ਜਿਹੜੀ ਗੱਡੀਆਂ ਉਹ ਇੱਥੇ ਰੋਡ ਦੇ ਉੱਤੇ ਹੀ ਢੁੱਡ ਮਾਜਦੇ ਤੇ ਫਾਟਕ ਪਈ। ਇਹ ਦੋ ਨੰਬਰ ਦਾ ਕੰਮ ਹੋ ਰਿਹਾ, ਇੱਥੋਂ ਵੀ ਹੋ ਰਿਹਾ ਤੇ ਇੱਧਰ ਵੀ ਹੋ ਰਿਹਾ ਸਾਰਾ। ਇਹ ਸਰਕਾਰ ਨੂੰ ਬੰਦ ਕਰਨਾ ਚਾਹੀਦਾ। ਉਹ ਦੇਖੋ, ਆਪਣੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੁਸ਼ਿਆਰਪੁਰ ਨੂੰ ਫੋਨ ਕੀਤਾ, ਉੱਥੋਂ ਨਹੀਂ ਆਈਆਂ।
ਜੀ
ਇਹ ਆਦਮਪੁਰ ਏਅਰਫੋਰਸ ਤੋਂ ਗੱਡੀਆਂ ਆਈਆਂ। ਇਹ ਕੀ ਕਰ ਰਹੇ ਆ ਇੱਥੇ ਹੁਸ਼ਿਆਰਪੁਰ ਵਾਲੇ ਕੀ ਕਰ ਰਹੇ ਆ? ਇਹਨਾਂ ਕੋਲ ਵੀ ਆਪਣੇ ਜਿਹੜੇ ਗੈਸ ਪਲਾਂਟ ਵਾਲਾ, ਇਹਨਾਂ ਨੂੰ ਵੀ ਅਥਾਰਟੀ ਹੋਣੀ ਚਾਹੀਦੀ, ਬੰਦੇ ਹੋਣੇ ਚਾਹੀਦੇ ਆ।
ਹਾਂਜੀ, ਤਿੰਨ ਚਾਰ ਜਗ੍ਹਾ ਤੋਂ ਗੱਡੀਆਂ ਆਈਆਂ, ਆਦਮਪੁਰ ਤੋਂ, ਸੋਨਾਲੀਕਾ ਤੋਂ, ਹੁਸ਼ਿਆਰਪੁਰ ਤੋਂ ਤੇ ਇਹ ਜੀ।
ਆਦਮਪੁਰ ਤੋਂ ਆਈਆਂ ਜੀ, ਸੋਨਾਲੀਕਾ ਵਾਲਿਆਂ ਤੋਂ ਨਹੀਂ ਆਈਆਂ, ਇਹ ਆਦਮਪੁਰ ਤੋਂ ਆਈਆਂ। ਇੱਧਰ ਫੋਨ ਕੀਤਾ, ਆਦਮਪੁਰ ਤੋਂ ਪਹਿਲਾਂ ਗੱਡੀਆਂ ਆਈਆਂ।
ਤੇ ਇਹ ਭਾਜੀ ਹੁਣ ਮੈਂ ਪਿੰਡ ਵਾਲਿਆਂ ਨੂੰ ਏਕਾ ਵੀ ਕਰਨਾ ਚਾਹੀਦਾ ਹੈ। ਹੁਣ ਕੰਮ ਆ ਜਿਹੜਾ ਗੋਰਖ ਧੰਦਾ ਇਹ ਬੰਦ ਕਰਵਾਉਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਸਾਡੇ ਹੁਸ਼ਿਆਰਪੁਰ ਲਈ, ਆਮ ਲੋਕਾਂ ਲਈ।
ਇਹ ਬੰਦ ਕਰਨਾ ਚਾਹੀਦਾ, ਇਹਨਾਂ ਨੂੰ ਵੀ ਚਾਹੀਦਾ, ਗੈਸ ਪਲਾਂਟ ਵਾਲਿਆਂ ਨੂੰ ਸਭ ਚਾਹੀਦਾ ਵੀ ਦੇਖੋ ਇਹ ਗੱਡੀਆਂ ਆ ਰਹੀਆਂ, ਚੈੱਕ ਹੋ ਕੇ ਕਿਉਂ ਨਹੀਂ? ਜਿਹਦੇ ਵਿੱਚ ਸਿਲੰਡਰ ਆ, ਇਹ ਵਿੱਚੋਂ ਚੈੱਕ ਹੋ, ਖਾਲੀ ਗੱਡੀ ਨਹੀਂ, ਇਹ ਭਰੀ ਹੋ ਕੇ ਸੀਗੀ ਸਿਲੰਡਰ ਜਿਹੜਾ ਗੈਸ।
ਇਹ ਅੱਗੇ ਵਸੋਂ ਦੇ ਵਿੱਚ ਹੀ ਕੰਮ ਹੋ ਰਿਹਾ, ਰਿਹਾਇਸ਼ੀ ਏਰੀਆ ਜਿੱਥੇ ਇਹ ਭਰਦੇ ਆ ਜੀ।
ਰਿਹਾਇਸ਼ੀ ਏਰੀਆ ਥੋੜਾ ਲੱਗ ਹੀ ਹੈ, ਹੋ ਰਿਹਾ ਸਾਰਾ ਕੰਮ ਇੱਥੇ ਬਲੈਕ ਚੱਲ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਰੋਨਾ ਦਾ ਭਾਜੀ ਨੁਕਸਾਨ ਹੋ ਗਿਆ ਹੁਣ ਅਹ, ਕੌਣ?
ਹਾਂਜੀ, ਕਿੰਨੀ ਜਾਨਾਂ ਗਈਆਂ, ਕੌਣ ਜ਼ਿੰਮੇਵਾਰ? ਸਰਕਾਰ ਜਾਣੀ ਕਿ ਇਹ ਰੋਕ ਤੇ ਲੱਗਣੀ ਚਾਹੀਦੀ, ਸਰਕਾਰ ਨੂੰ ਦੇਣਾ ਚਾਹੀਦਾ।
ਬਿਲਕੁਲ।
ਉਹ ਕਿੰਨੀ public ਦੇਖੋ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਜਦੋਂ ਰਾਤੀ ਇੱਥੇ ਮੰਤਰੀ ਸਾਹਿਬ ਪਹੁੰਚਦੇ ਨੇ, ਡਿਪਟੀ ਕਮਿਸ਼ਨਰ ਪਹੁੰਚਦੇ ਨੇ, ਡੀਸੀ ਐਸਐਸਪੀ ਪਹੁੰਚਦੇ ਨੇ, ਤਾਂ ਉਹਨਾਂ ਦੇ ਨਾਲ ਵੀ ਫਿਰ ਗੱਲਬਾਤ ਕੀਤੀ, ਦੱਸਿਆ ਉਹਨਾਂ ਨੂੰ ਸਾਰਾ ਕਿ?
ਹਾਂਜੀ, ਨਹੀਂ, ਉਹ ਗਏ ਸੀਗੇ ਮੈਡਮ, ਡਾਕਟਰ ਰੋਜ਼ ਸਾਹਿਬ ਆਏ ਸੀਗੇ ਇੱਧਰ ਆਪਣੇ, ਉਹ ਮੁਆਇਨਾ ਕਰਕੇ ਗਏ ਆ, ਉਹ ਮੌਕੇ ਤੇ ਪਹੁੰਚੇ ਵਿਚਾਰੇ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ।
ਤੇ ਤਾਂ ਇਹ ਸਥਾਨਕ ਵਾਸੀ ਆ ਜਿਨ੍ਹਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਕਿ ਅੱਗੇ ਪਿੰਡ ਦੇ ਵਿੱਚ ਰਿਹਾਇਸ਼ੀ ਏਰੀਆ ਦੇ ਵਿੱਚ ਹੀ ਜਿਹੜਾ ਉਹ ਤੇ ਦੋ ਨੰਬਰ ਦਾ ਜਿਹੜਾ ਉਹ ਕੰਮ ਚੱਲਦਾ ਗੈਸ ਭਰਨ ਦਾ, ਤੇ ਇਸ ਤੇ ਜਿਹੜੀ ਉਹ ਪੂਰਨ ਤੌਰ ਤੇ ਰੋਕ ਲੱਗਣੀ ਚਾਹੀਦੀ ਹੈ। ਤੇ ਕੱਲ ਦੇਰ ਰਾਤ ਤੱਕ ਘੱਟੋ ਘੱਟ ਦੋ ਦਰਜਨ ਦੇ ਕਰੀਬ ਹੈ ਜਿਹੜੀਆਂ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਲੱਗੀਆਂ ਸੀ, ਜਿਸ ਤੋਂ ਬਾਅਦ ਅਜਿਹੇ ਤੇ ਜਿਸ ਤੋਂ ਬਾਅਦ ਇਹ ਅੱਗ ਤੇ ਕਾਬੂ ਪਾਇਆ ਜਾ ਸਕਿਆ।
ਇਹ ਸਰ ਸਬੂਤ ਮਟਾਉਣ ਲੱਗੇ ਸੀਗੇ।
ਕਿੱਦਾਂ ਜੀ,
ਇਹ ਗੱਡੀ ਆਪਣੇ ਲੈ ਕੇ police ਵਾਲੇ ਚੱਕੇ ਲੈ ਜਾਂ ਕੈਂਟਰ ਲੈ ਕੇ ਜਾ ਰਹੇ ਸੀਗੇ ਤੇ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ, ਇਹ ਰੁਕਿਆ ਗਿਆ ਸੀ।
ਕਦੋਂ ਲਈ ਆ ਰਹੇ ਸੀਗੇ ਜੀ?
ਇਹ ਰਾਤੀ ਕੰਮ ਇਹ ਸਬੂਤ ਮਟਾਉਣਾ ਚਾਹੁੰਦੇ ਸੀਗੇ। ਇਹ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ, ਇੱਕ ਹੋ ਗਿਆ ਤੇ ਵੀ ਇਹਨੂੰ ਚੱਕਣ ਨਹੀਂ ਦਿੱਤਾ, ਨਹੀਂ ਤਾਂ ਇਹਨੂੰ ਪ੍ਰੂਫ ਨਹੀਂ ਇੱਥੇ ਰਹਿਣਾ ਸੀ ਕੋਈ।
ਜੀ?
ਹਾਂਜੀ,
ਤੇ ਤਾਂ ਬਿਲਕੁਲ ਪਿੰਡ ਵਾਸੀਆਂ ਦੇ ਵਿੱਚ ਇੱਕ ਜਿਹੜੀ ਉਹ ਗੁੱਸੇ ਦੀ ਲਹਿਰ ਆ, ਰੋਸ ਦੀ ਲਹਿਰ ਆ, ਤੇ ਮੰਗ ਕੀਤੀ ਜਾ ਰਹੀ ਹੈ ਕਿ ਇਹ ਕੰਮ ਹੈ ਜਿਹੜਾ ਗੋਰਖ ਧੰਦਾ ਇਹ ਬੰਦ ਹੋਣਾ ਚਾਹੀਦਾ ਹੈ। ਦੋ ਨੰਬਰ ਦਾ ਕੰਮ ਹੈ ਜਿਹੜਾ ਇਹ ਦੱਸਿਆ ਜਾ ਰਿਹਾ। ਕਿੱਥੇ ਭਾਜੀ? ਤੇ ਆਹ ਦੇਖੋ ਤਾਂ ਲਾ
ਇਹ ਸਰਕਾਰ ਨੂੰ ਚਾਹੀਦਾ ਸ਼ਰਾਬ ਦੇ ਠੇਕੇ ਬੰਦ ਕਰੋ ਰੋਡ ਦੇ ਉੱਤੇ।
ਬਿਲਕੁਲ। ਤਾਂ ਪਿੰਡ ਵਾਸੀਆਂ ਦਾ ਇੱਕ ਹੋਰ ਰੋਸ ਹੈ ਕਿ ਸਰਕਾਰ ਜਿਹੜੇ ਸ਼ਰਾਬ ਦੇ ਠੇਕੇ ਆ ਜਿਹੜੇ ਉਹ ਮੁੱਖ ਸੜਕ ਤੇ ਉਹ ਖੁੱਲੇ ਹੋਏ ਨੇ, ਤਾਂ
ਇੱਕ ਪਾਸੇ ਤਾਂ ਸਰਕਾਰ ਠੇਕੇ ਚੁਕਾਵਾਂਗੇ, ਦੂਰ ਕਰਾਂਗੇ, ਰੋਡ ਤੇ ਕੀ ਖੋਲਣ ਦਾ ਮਤਲਬ ਹੈ?
ਤਾਂ ਉਹਨਾਂ ਦੇ ਕਰਕੇ ਵੀ ਇਹ ਹਾਦਸੇ ਵਾਪਰਦੇ ਨੇ, ਕਿਉਂਕਿ ਡਰਾਈਵਰ ਭਾਈਚਾਰਾ ਹੈ ਜਿਹੜਾ ਉਹ ਪਹਿਲਾਂ ਚੈੱਕ ਕਰ ਲਈਏ, ਕਿਉਂਕਿ ਇਹ ਡਰਾਈਵਰ ਭਾਈਚਾਰਾ ਜਿਹੜਾ ਉਹ
ਚੁਕਾਓ, ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਇਹ ਤਾਂ ਥੋੜਾ ਸੀ ਜੇ ਫੜ ਜਾਂਦਾ ਕਿੰਨੇ ਪਿੰਡ ਤਬਾਹ ਹੋਣੇ ਸੀਗੇ।
ਤਾਂ ਫਿਰ ਜਦੋਂ ਸ਼ਰਾਬ ਦਾ ਸੇਵਨ ਕਰਦੇ ਆ ਤਾਂ ਹਾਦਸੇ ਵਾਪਰਦੇ ਨੇ। ਬਿਲਕੁਲ ਜਾਇਜ਼ ਡਿਮਾਂਡ ਹੈ ਲੋਕਾਂ ਦੀ, ਬਿਲਕੁਲ ਜਾਇਜ਼ ਮੰਗ ਹੈ ਲੋਕਾਂ ਦੀ। ਤਾਂ police ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਜ਼ਰੂਰ ਇਸ ਤੇ ਜਿਹੜਾ ਉਹ ਗੌਰ ਕਰਨਾ ਚਾਹੀਦਾ ਹੈ ਤੇ ਸਖਤਾਈ ਦੇ ਨਾਲ ਧਿਆਨ ਨਾਲ ਦੁਬਾਰਾ ਤੋਂ ਇਸ ਤਰ੍ਹਾਂ ਦੇ ਹਾਦਸੇ ਆ ਜਿਹੜੇ ਉਹ ਨਾ ਵਾਪਰਨ,
ਨਹੀਂ।
ਦੁਬਾਰਾ ਤੋਂ ਇਸ ਤਰ੍ਹਾਂ ਦੇ ਹਾਦਸੇ ਆ ਜਿਹੜੇ ਉਹ ਨਾ ਵਾਪਰਨ। ਕੱਢ ਲਓ। ਤੇ ਇੱਕ ਵੱਡਾ ਹਾਦਸਾ ਜਿਹੜਾ ਉਹ ਦੇਰ ਰਾਤ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ, ਤੇ ਹੁਣ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਿੰਡ ਵਾਸੀ ਆ ਜਿਹੜੇ ਉਹ ਮੌਜੂਦ ਨੇ। ਹੁਣ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡ ਵਾਸੀ ਆ ਜਿਹੜੇ ਉੱਥੇ ਉਹ ਮੌਜੂਦ ਨੇ। ਤੇ ਹੁਣ ਦਰੀਆਂ ਜਿਹੜੀਆਂ ਇਹ ਕਿਸ ਕੰਮ ਲਈ ਧਰਨਾ?
ਇਹ ਤੇ ਇਹਨਾਂ ਧਰਨਾ ਲਾਉਣਾ, ਹਾਲੇ ਨਹੀਂ ਬੋਲਦੇ, ਕਹਿੰਦੇ ਰੋਕ ਕੇ ਬੋਲਣਾ ਹਾਲੇ।
ਓਕੇ, ਧਰਨਾ ਲਾਉਣ ਦਾ ਕਾਰਨ ਇਹੀ ਕਰਕੇ ਕੰਮ ਬੰਦ ਕਰਵਾਉਣ ਵਾਸਤੇ। ਬਿਲਕੁਲ ਪਿੰਡ ਵਾਸੀਆਂ ਨੇ ਹੁਣ ਏਕਾ ਕੀਤਾ ਕਿ ਆਹ ਕਰ ਲਓ ਬੰਦ ਨਾ। ਪਿੰਡ ਵਾਸੀਆਂ ਨੇ ਹੁਣ ਏਕਾ ਕੀਤਾ ਕਿ ਇੱਥੇ ਹੁਣ ਮੈਨੂੰ ਲੱਗਦਾ ਕਿ ਧਰਨੇ ਦੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤੇ
ਉਹ ਚੱਕੀ ਆ, ਉਹ ਲਾ ਕੇ ਬੰਦੇ ਹੀ ਪ੍ਰਾਈਵੇਟ ਛੱਡਿਆ।
ਤਾਂ ਹੁਣ ਪਿੰਡ ਵਾਸੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਆ ਜਿਹੜਾ ਉਹ ਅ, ਰੋਸ ਪਾਇਆ ਜਾ ਰਿਹਾ ਕਿ ਜਿਹੜੇ ਅ, ਕਿਆ- ਸਤਿ ਸ਼੍ਰੀ ਅਕਾਲ ਜੀ। ਤੇ ਇਸ ਗੱਲ ਨੂੰ ਲੈ ਕੇ ਜਿਹੜਾ ਕਿ ਰੋਸ ਪਾਇਆ ਜਾ ਰਿਹਾ ਕਿ ਦੋ ਨੰਬਰ ਦਾ ਜਿਹੜਾ ਗੋਰਖ ਧੰਦਾ ਹੈ ਉਹ ਚੱਲਦਾ ਹੈ, ਤਾਂ ਇਹ ਹੁਣ ਪੱਕੇ ਤੌਰ ਤੇ ਬੰਦ ਕਰਵਾਇਆ ਜਾਵੇਗਾ। ਤਾਂ ਬੰਦ ਕਰਵਾਉਣਾ ਵੀ ਚਾਹੀਦਾ ਕਿਉਂਕਿ ਇੱਕ ਵੱਡਾ ਹਾਦਸਾ ਜਿਹੜਾ ਉਹ ਇਹ ਵਾਪਰਿਆ। ਦੇਖੋ ਤੇ ਜਿਹੜੇ ਇਹ ਬੋਰਡ ਵੀ ਲੱਗਿਆ ਹੋਇਆ ਪੰਜਾਬ ਨੈਸ਼ਨਲ ਬੈਂਕ ਦਾ, ਉਸ ਦਾ ਵੀ ਕੀ ਹਾਲ ਹੋਇਆ। ਤਾਂ ਇਸ ਤੋਂ ਇਲਾਵਾ ਜੇਕਰ ਮੈਂ ਤੁਹਾਨੂੰ ਜ਼ੂਮ ਕਰਕੇ ਤਸਵੀਰਾਂ ਦਿਖਾਵਾਂ, ਇਹ ਇੱਥੇ ਤੱਕ ਦੁਕਾਨਾਂ ਜਿਹੜੀਆਂ ਉਹ ਨੁਕਸਾਨੀਆਂ ਗਈਆਂ ਨੇ, ਜਿਹੜੀਆਂ ਉਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਤੇ ਇੱਕ ਵੱਡਾ ਨੁਕਸਾਨ ਹੈ ਹੁਸ਼ਿਆਰਪੁਰ ਦੇ ਵਿੱਚ ਹੋਇਆ ਇਸ ਹਾਦਸੇ ਤੋਂ ਬਾਅਦ। ਤਾਂ ਇੱਕ ਵੱਡਾ ਨੁਕਸਾਨ ਉਹਨਾਂ ਲੋਕਾਂ ਦਾ ਹੋਇਆ ਜਿਨ੍ਹਾਂ ਦੇ ਪਰਿਵਾਰਕ ਅ, ਮੈਂਬਰ ਆ ਇਸ ਸੰਸਾਰ ਨੂੰ ਜਿਹੜੇ ਅਲਵਿਦਾ ਆਖ ਗਏ ਨੇ ਜਾਂ ਅ, ਇਸ ਹਾਦਸੇ ਦੇ ਵਿੱਚ ਅ, ਮੌਤ ਦਾ ਸ਼ਿਕਾਰ ਹੋਏ ਨੇ। ਤਾਂ ਹੁਣ ਵੀ ਲੋਕਾਂ ਵੱਲੋਂ ਇੱਥੇ ਉਹ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਤੇ ਰਣਨੀਤੀ ਤਿਆਰ ਕਰਕੇ ਜਲਦ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਇਹ ਧਰਨਾ ਪ੍ਰਦਰਸ਼ਨ ਹੈ ਉਹਨਾਂ ਵੱਲੋਂ ਜਿਹੜਾ ਉਹ ਕੀਤਾ ਜਾਵੇਗਾ। ਤਾਂ ਲਗਾਤਾਰ ਲਾਈਵ ਤਸਵੀਰਾਂ ਅਦਾਰਾ ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੂਜੇ ਪਾਸੇ ਵੀ, ਸੜਕ ਦੇ ਦੂਜੇ ਪਾਸੇ ਦੀ ਅਸੀਂ ਗੱਲ ਕਰ ਲਈਏ ਤਾਂ ਤੁਹਾਨੂੰ ਉਹ ਗੱਡੀ ਵੀ ਅਸੀਂ ਦਿਖਾਉਂਦੇ ਹਾਂ। ਆ ਦੇਖੋ, ਨੁਕਸਾਨ ਨੁਕਸਾਨ ਇੰਨਾ ਕੁ ਹੋ ਚੁੱਕਿਆ ਹੈ ਕਿ ਸ਼ਾਇਦ ਜਿਨ੍ਹਾਂ ਨੂੰ ਸ਼ਬਦਾਂ 'ਚ ਬਿਆਨ ਕਰਨਾ ਹੈ ਉਹ ਸੰਭਵ ਨਹੀਂ ਹੈ। ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਤਾਂ ਚਾਹ ਕੇ ਵੀ ਅਸੀਂ ਇਸ ਨੁਕਸਾਨ ਨੂੰ ਇਹ ਸ਼ਬਦਾਂ ਦੇ ਵਿੱਚ ਬਿਆਨ ਹੈ ਜਿਹੜਾ ਉਹ ਨਹੀਂ ਕਰ ਸਕਦੇ। ਤੇ ਇਹ ਮੋਟਰਸਾਈਕਲ ਘੱਟੋ ਘੱਟ ਅੰਦਰ ਮੈਨੂੰ ਲੱਗਦਾ ਕਿ ਇੱਕ, ਦੋ, ਤਿੰਨ, ਚਾਰ, ਚਾਰ ਤੋਂ ਪੰਜ ਦੇ ਕਰੀਬ ਮੋਟਰਸਾਈਕਲ ਐਕਟਿਵਾ ਜਿਹੜੇ ਉਹ ਖੜੇ ਨੇ, ਜਿਹੜੇ ਉਹ ਹੁਣ ਜਲ ਕੇ, ਛੇ ਸੀਗੇ ਭਾਜੀ, ਜਲ ਕੇ ਜਿਹੜੇ ਉਹ ਰਾਖ ਹੋ ਚੁੱਕੇ ਨੇ, ਖਾਕ ਹੋ ਚੁੱਕੇ ਨੇ। ਤੇ ਇਸ ਤੋਂ ਇਲਾਵਾ ਉਧਰਲੇ ਪਾਸੇ ਵੀ ਤਿੰਨ ਤੋਂ ਚਾਰ ਜਿਹੜੇ ਉਹ ਵਾ- ਦੋ ਪਹੀਆ ਵਾਹਨ ਖੜੇ ਨੇ। ਤਾਂ ਇਹ ਦੁਕਾਨਾਂ ਵੀ ਭਾਜੀ ਐਨ ਪੂਰੀਆਂ ਸੀਗੀਆਂ ਤੇ ਇਹ ਰਾਤੀ ਤਬਾਹੀਆਂ ਗਈਆਂ ਹਨ ਜੀ। ਤੇ ਬਿਲਕੁਲ ਸ਼ਟਰ ਤੱਕ ਆ ਜਿਹੜੇ ਉਹ ਅਹ ਜਿਹੜੇ ਉਹ ਪੱਟ ਦਿੱਤੇ ਗਏ ਨੇ, ਪ- ਪੱਟ ਹੋ ਚੁੱਕੇ ਨੇ। ਇਸ ਤਰ੍ਹਾਂ ਦਾ ਵੱਜ ਜਾਂਦੀ ਇਹ ਵੱਡਾ ਜਿਹੜਾ ਮਾਲੀ ਨੁਕਸਾਨ ਹੋਇਆ ਇਸ ਧਮਾਕੇ ਤੋਂ ਬਾਅਦ। ਸੋ ਬਿਜਲੀ ਦੇ ਇਹ ਮੀਟਰਾਂ ਦੀ ਗੱਲ ਕਰ ਲਈਏ ਤਾਂ ਉਸ ਤੋਂ ਇਲਾਵਾ ਇਹਨਾਂ ਦੁਕਾਨਾਂ ਦੀ ਗੱਲ ਕਰ ਲਈਏ ਤਾਂ ਹੁਣ ਅਹ, ਦੇਰ ਰਾਤ ਜਦੋਂ ਕੈਬਨਿਟ ਮੰਤਰੀ dr ravjot ਪਹੁੰਚਦੇ ਨੇ ਤੇ ਇਹ ਲੱਕੜ ਦਾ ਸ਼ਾਇਦ ਦਰਵਾਜ਼ਾ ਹੋਵੇਗਾ, ਤਾਂ ਦੇਖੋ ਕਿਆ ਹਾਲ ਹੋ ਗਿਆ। ਵਾਹਿਗੁਰੂ ਇਹਨਾਂ ਪਰਿਵਾਰਾਂ ਤੇ ਜਿਹੜਾ ਉਹ ਨਿਗਾਹ ਸਵੱਲੀ ਕਰਨ, ਮਿਹਰ ਭਰਿਆ ਹੱਥ ਰੱਖਣ। ਤੇ ਬਹੁਤ ਵੱਡਾ ਨੁਕਸਾਨ ਹੈ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ। ਤਾਂ ਹੁਣ ਦੂਜੇ ਪਾਸੇ ਤੁਹਾਨੂੰ ਅਸੀਂ ਉਹ ਤਸਵੀਰਾਂ ਦਿਖਾਵਾਂਗੇ ਉਸ ਗੱਡੀ ਦੀਆਂ ਜਿਸ ਗੱਡੀ ਦੇ ਨਾਲ ਇਹ ਇਹ ਹਾਦਸਾ ਵਾਪਰਿਆ। ਤਾਂ ਤੇ ਇੱਕ ਪਾਸੇ ਇਹ ਕੈਂਟਰ ਹੈ ਤੇ ਦੂਜੇ ਪਾਸੇ ਉਹ ਗੱਡੀ ਹੈ, ਤੇ ਜਿਸ ਤੇ ਕਰਕੇ ਇਹ ਇਹ ਜਦੋਂ ਇਹ ਕੈਂਟਰ ਦੱਸਿਆ ਜਾ ਰਿਹਾ ਕਿ ਇਸ ਪਾਸੇ ਨੂੰ ਮੁੜ ਰਿਹਾ ਹੁੰਦਾ, ਇਸ ਸੜਕ ਪਾਸੇ ਨੂੰ ਮੁੜ ਰਿਹਾ ਹੁੰਦਾ, ਤਾਂ ਇਹ ਮਹਿੰਦਰਾ ਪਿਕਅਪ ਗੱਡੀ ਦੱਸੀ ਜਾ ਰਹੀ ਕਾਫੀ ਤੇਜ਼ ਰਫ਼ਤਾਰ 'ਚ ਹੁੰਦੀ ਹੈ, ਤਾਂ ਇਹ ਟਕਰਾਉਣ ਦੇ ਕਾਰਨ ਇਹ ਹਾਦਸਾ ਜਿਹੜਾ ਉਹ ਇਹ ਵਾਪਰਦਾ ਹੈ। ਤਾਂ ਉਸ ਮਹਿੰਦਰਾ ਪਿਕਅਪ ਗੱਡੀ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ
ਉਹ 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 ਉਹ
ਹਾਂ, ਫਾਇਦਾ ਨਹੀਂ ਕੋਟ। ਤੇ ਇਹ ਉਹ ਮਹਿੰਦਰਾ ਪਿਕਅਪ ਗੱਡੀ ਆ ਜਿੱਥੇ ਨਾਲ ਹਾਦਸਾ ਵਾਪਰਿਆ, ਤੇ ਇਹ ਗੱਡੀ ਵੀ ਜਿਹੜੀ ਉਹ ਬੁਰੀ ਤਰ੍ਹਾਂ ਦੇ ਨਾਲ ਖਾਕ ਹੋ ਚੁੱਕੀ ਹੈ ਇਸ ਹਾਦਸੇ ਤੋਂ ਬਾਅਦ। ਹਾਲਾਂਕਿ ਇਹਨਾਂ ਦੇ ਦੋਹਾਂ ਦੇ, ਚਾਹੇ ਉਹ ਕੈਂਟਰ ਨੇ ਜਾਂ ਇਹ ਮਹਿੰਦਰਾ ਪਿਕਅਪ ਗੱਡੀ ਹੈ, ਇਹਨਾਂ ਦੇ ਡਰਾਈਵਰਾਂ ਦਾ ਅਜੇ ਕਿਹੜੀ ਹਾਲਾਤ ਕਿਹੜਾ ਹਾਲਾਤਾਂ ਦੇ ਵਿੱਚ ਨੇ, ਇਸ ਬਾਰੇ ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਚਲੋ ਅਸੀਂ ਤਾਂ ਇਹੀ ਪਰਮਪਿਤਾ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਸਭ ਠੀਕ ਹੋਣ, ਆਪਣੇ ਘਰੋਂ ਘਰੀ ਸਭ ਰਾਜੀ ਖੁਸ਼ੀ ਰਹਿਣ, ਤੰਦਰੁਸਤ ਹੋ ਕੇ ਆਉਣ। ਦੇਖੋ ਇਹ ਟਾਇਰਾਂ ਦੇ ਹਾਲਾਤ ਹੈ, ਤਾਰਾਂ ਤੱਕ ਜਿਹੜੀ ਉਹ ਬਾਹਰ ਆ ਚੁੱਕੀਆਂ ਨੇ। ਤਾਂ ਸ਼ਾਇਦ ਇਹ ਸਬਜ਼ੀ ਦਾ ਭਰਿਆ ਟਰੱਕ, ਇਹ ਮਹਿੰਦਰਾ ਪਿਕਅਪ ਗੱਡੀ ਜਿਵੇਂ ਸਬਜ਼ੀਆਂ ਇਹਦੇ ਵਿੱਚ ਇਹ ਲੱਦੀਆਂ ਹੋਈਆਂ ਨੇ, ਤਾਂ ਉਸ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿ ਇਹ ਸਬਜ਼ੀ ਦੇ ਨਾਲ ਇਹ ਮਹਿੰਦਰਾ ਗੱਡੀ ਜਾਂ ਪਿਕਅਪ ਗੱਡੀ ਹੈ ਜਿਹੜੀ ਉਹ ਲੱਦੀ ਹੋਈ ਹੋਵੇਗੀ। ਤਾਂ ਦੂਜੇ ਪਾਸੇ ਵੀ ਕਾਫੀ ਜ਼ਿਆਦਾ ਨੁਕਸਾਨ ਹੈ ਉਹ ਸਾਹਮਣਲੀਆਂ ਦੁਕਾਨਾਂ ਦਾ ਹੋਇਆ। ਸ਼ਟਰ ਆ ਜਿਹੜੇ ਸ਼ਟਰ ਉਹ ਦੁਕਾਨਾਂ ਦੇ ਜਿਹੜੇ ਉਹ ਦੀਵਾਰਾਂ ਦੇ ਵਿੱਚੋਂ ਪੱਟ ਹੋ ਚੁੱਕੇ ਨੇ, ਬਾਹਰ ਆ ਚੁੱਕੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੁਣ ਜਿਹੜੀ ਆ ਸਥਾਨਕ ਲੋਕਾਂ ਵੱਲੋਂ ਧਰਨਾ ਲਾਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ, ਤਾਂ ਉਸ ਬਾਬਤ ਜਿਵੇਂ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਤੇ ਉਸ ਬਾਬਤ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤਾਂ ਫਿਲਹਾਲ ਦੇ ਲਈ ਤੁਸੀਂ ਮੈਨੂੰ ਚੇਤਨ ਕਸ਼ਯਪ ਨੂੰ ਦਿਓ ਇਜਾਜ਼ਤ। ਆ ਜਲਦ ਆਪਾਂ ਜਦੋਂ ਕੋਈ ਨਵੀਂ ਅਪਡੇਟ ਸਾਹਮਣੇ ਆਉਂਦੀ ਹੈ ਤਾਂ ਉਸ ਬਾਬਤ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।